ਬੀਜੇਪੀ ਦੇ ਕਾਰਿਆਲੇ ਦੇ ਬਾਹਰ ਬਹਿ ਗਏ।
ਆ ਆ ਆਂਟੀ, ਇੱਧਰ ਨੂੰ ਆ ਜਾਓ, ਕੁਰਸੀ ਲਵਾ ਦਿਓ।
ਜੀ, ਗੱਦਾ ਲਿਆ ਦਿਓ, ਗੱਦੇ ਲਿਆ ਦਿਓ।
ਗੱਦਾ ਲਿਆਓ, ਗੱਦੇ ਅੱਡ ਲਾ ਦਿਓ। ਓ ਯਾਰ, ਅੱਛਾ ਬੰਦਿਆ ਜੀ, ਪਿੱਛੇ ਆ ਜਾਓ ਮਾੜਾ ਜਿਹਾ।
ਇੰਡੀਅਨ ਨੈਸ਼ਨਲ ਕਾਂਗਰਸ ਮੁਰਦਾਬਾਦ! Indian National Congress, B J P, B J P, B J P ਸਰਕਾਰ, ਬੀਜੇਪੀ ਸਰਕਾਰ, ਬੀਜੇਪੀ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ! ਬੀਜੇਪੀ ਹੋਸ਼ ਮੇ ਫੋਨ ਦੇਖ ਰਹੇ ਹੋ, ਹੋਸ਼ ਮੇ ਆਓ, ਹੋਸ਼ ਮੇ ਆਓ! ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਰਵੀ, ਚਾਦਰਾਂ ਐਂ ਵਿਛਾ ਦੇ, ਚਾਦਰਾਂ ਤੇ ਬਹਿ ਜਾਓ। ਸਰ, ਸਾਰੇ ਬੈਠੋ, ਚਾਦਰਾਂ
ਚੱਕ ਲਓ ਵੀਰੇ, ਸਾਰੇ ਚੱਕ ਲਓ ਉੱਪਰੋਂ।
ਭਰਾਵਾ ਥੋੜਾ ਬਈ ਚਾਦਰ।
ਯੈਸ ਸਰ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕੋਈ ਨਹੀਂ, ਸਾਰੇ ਰਾਜਾ ਜੀ ਬੈਠੋ ਜੀ, ਸਰ ਬੈਠੋ, ਰੰਧਾਵਾ ਸਾਹਿਬ, ਗਿੱਲ ਸਾਹਿਬ ਬੈਠੋ।
ਕਿਸਾਨ ਮਾਰੂ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੀਜੇਪੀ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ! ਬੀਜੇਪੀ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ! ਬੀਜੇਪੀ ਹਾਏ ਹਾਏ, ਹਾਏ ਹਾਏ ਹਾਏ! ਬੀਜੇਪੀ ਹਾਏ ਹਾਏ, ਹਾਏ ਹਾਏ ਹਾਏ! ਬੀਜੇਪੀ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ! ਕਿਸਾਨ ਮਾਰੂ ਸੈਂਟਰਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨ ਮਾਰੂ ਸੈਂਟਰਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਜੈ ਜਵਾਨ, ਜੈ ਕਿਸਾਨ।
ਬੋਲ ਸਰਦਾਰ ਆ ਢਿੱਲੋਂ ਸਾਹਿਬ, ਆਸ਼ੂ ਜੀ ਅੱਗੇ ਆਓ। ਆਸ਼ੂ ਜੀ, ਢਿੱਲੋਂ ਸਾਹਿਬ, ਨਾਭਾ ਸਾਹਿਬ, ਸਰਕਾਰੀਆ ਸਾਹਿਬ, ਇਹਨੂੰ ਆਓ ਇੱਥੇ ਮਗਰ ਆਓ, ਇੱਥੇ ਮਗਰ ਆਓ ਜੀ। ਆਸ਼ੂ ਜੀ ਅੱਗੇ ਬੈਠੋ, ਕੀ ਗੱਲ? ਸਾਰੇ ਲੀਡਰ ਸਾਹਿਬਾਨ ਜਿਹੜੇ ਸੀਨੀਅਰ ਹੈ।
ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੱਟਰ ਸਾਹਿਬ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਖੱਟਰ ਸਾਹਿਬ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਗ੍ਰਹਿ ਮੰਤਰੀ ਵਿਜ ਸਾਹਿਬ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਕਿਸਾਨਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹਰਿਆਣੇ ਦਾ ਬਾਰਡਰ ਖੋਲ ਕੇ ਕਿਸਾਨ ਨੂੰ ਜਾਣ ਦਿਓ, ਜਾਣ ਦਿਓ, ਜਾਣ ਦਿਓ। ਹਰਿਆਣੇ ਦਾ ਬਾਰਡਰ ਖੋਲੋ ਤੇ ਕਿਸਾਨਾਂ ਨੂੰ ਜਾਣ ਦਿਓ, ਜਾਣ ਦਿਓ, ਜਾਣ ਦਿਓ। ਕਿਸਾਨਾਂ ਤੇ ਅਥਰੂ ਗੈਸ ਦੇ ਗੋਲੇ ਨਾ ਵਰਸਾਓ, ਨਾ ਵਰਸਾਓ, ਨਾ ਵਰਸਾਓ। ਕਿਸਾਨਾਂ ਤੇ ਲਾਠੀ ਚਾਰਜ ਨਾ ਕਰੋ, ਨਾ ਕਰੋ, ਨਾ ਕਰੋ। ਕਿਸਾਨਾਂ ਤੇ ਗੋਲੀਆਂ ਨਾ ਚਲਾਓ, ਨਾ ਚਲਾਓ, ਨਾ ਚਲਾਓ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਖੱਟਰ ਸਾਹਿਬ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਖੱਟਰ ਸਾਹਿਬ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਗ੍ਰਹਿ ਮੰਤਰੀ ਸਾਹਿਬ ਵਿਜ ਸਾਹਿਬ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਅੰਨਦਾਤਾ ਨਾਲ ਧੱਕਾ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਅੰਨਦਾਤਾ ਨਾਲ ਧੱਕਾ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਅੰਨਦਾਤਾ ਨਾਲ ਧੱਕਾ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਅੰਨਦਾਤਾ ਨਾਲ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਅੰਨਦਾਤਾ ਨਾਲ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੀਜੇਪੀ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਕਿਸਾਨਾਂ ਨਾਲ ਵਾਅਦੇ ਕੀਤੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਕਿਸਾਨਾਂ ਤੇ ਐਫ ਆਈ ਆਰ ਕੀਤੀਆਂ ਕੈਂਸਲ ਕਰੋ, ਕੈਂਸਲ ਕਰੋ, ਕੈਂਸਲ ਕਰੋ। ਐਮਐਸਪੀ ਦੀ ਲੀਗਲ ਗਾਰੰਟੀ ਦਿਓ, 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 ਦਿਓ। ਬੀਜੇਪੀ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪੰਜਾਬ ਨਾਲ ਵਿਤਕਰਾ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਨਾਲ ਪਾਕਿਸਤਾਨ ਵਾਲਾ ਵਿਵਹਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਨਾਲ ਪਾਕਿਸਤਾਨ ਵਾਲਾ ਵਿਵਹਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੀਜੇਪੀ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਬੀਜੇਪੀ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਨਾਲ ਜ਼ਿਆਦਤੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ।
ਕਰੋ। ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਹਾਏ ਹਾਏ, ਹਾਏ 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 ਹਾਏ। ਬੀਜੇਪੀ ਹਾਏ ਹਾਏ, ਹਾਏ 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 ਹਾਏ। ਕਿਸਾਨਾਂ ਤੇ ਜ਼ੁਲਮ ਨਾ ਕਰੋ, ਨਾ ਕਰੋ, ਨਾ ਕਰੋ। ਕਿਸਾਨਾਂ ਤੇ ਜ਼ੁਲਮ ਨਾ ਕਰੋ, ਨਾ ਕਰੋ, ਨਾ ਕਰੋ। ਆਪਣੇ ਤੇ ਲਾਠੀ ਚਾਰਜ ਨਾ ਕਰੋ, ਨਾ ਕਰੋ, ਨਾ ਕਰੋ। ਸੈਂਟਰ ਸਰਕਾਰ ਹਾਏ ਹਾਏ, ਹਾਏ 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 ਹਾਏ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਬੀਜੇਪੀ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੇ ਮਸਲੇ ਹੱਲ ਕਰੋ, ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬੀਜੇਪੀ ਹੋਸ਼ ਮੇ ਆਓ,
ਹੋਸ਼ ਮੇ ਆਓ, ਹੋਸ਼ ਮੇ ਆਓ।
ਖੱਟਰ ਸਾਹਿਬ ਹੋਸ਼ ਮੇ ਆਓ,
ਹੋਸ਼ ਮੇ ਆਓ, ਹੋਸ਼ ਮੇ ਆਓ।
ਖੱਟਰ ਸਾਹਿਬ ਹੋਸ਼ ਮੇ ਆਓ,
ਹੋਸ਼ ਮੇ ਆਓ, ਹੋਸ਼ ਮੇ ਆਓ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਕਿਸਾਨ ਵਿਰੋਧੀ ਬੀਜੇਪੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨ ਵਿਰੋਧੀ ਬੀਜੇਪੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨ ਵਿਰੋਧੀ ਬੀਜੇਪੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਅੰਨਦਾਤਾ ਨਾਲ ਧੱਕਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਕਿਸਾਨਾਂ ਨਾਲ ਅਨਿਆਏ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਐਮਐਸਪੀ ਦੀ ਲੀਗਲ ਗਰੰਟੀ ਦਿਓ,
ਗਰੰਟੀ ਦਿਓ, ਗਰੰਟੀ ਦਿਓ।
ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਕਿਸਾਨਾਂ ਨਾਲ ਵਾਅਦੇ ਕੀਤੇ ਪੂਰੇ ਕਰੋ,
ਪੂਰੇ ਕਰੋ, ਪੂਰੇ ਕਰੋ।
ਕਾਲੇ ਕਾਨੂੰਨਾਂ ਦੇ ਖਿਲਾਫ ਨੋਟੀਫਿਕੇਸ਼ਨ ਲੈ ਕੇ ਆਓ, ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਹਰਿਆ ਕਿਸਾਨਾਂ ਨੂੰ ਦਿੱਲੀ ਜਾਣ ਦਿਓ,
ਜਾਣ ਦਿਓ, ਜਾਣ ਦਿਓ।
ਕਿਸਾਨਾਂ ਨੂੰ ਦਿੱਲੀ ਜਾਣ ਦਿਓ,
ਜਾਣ ਦਿਓ, ਜਾਣ ਦਿਓ।
ਕਿਸਾਨਾਂ ਨੂੰ ਦਿੱਲੀ ਜਾਣ ਦਿਓ,
ਜਾਣ ਦਿਓ, ਜਾਣ ਦਿਓ।
ਕਿਸਾਨਾਂ ਨੂੰ ਦਿੱਲੀ ਜਾਣ ਦਿਓ,
ਜਾਣ ਦਿਓ, ਜਾਣ ਦਿਓ।
ਕਿਸਾਨਾਂ ਨੂੰ ਦਿੱਲੀ ਜਾਣ ਦਿਓ,
ਜਾਣ ਦਿਓ, ਜਾਣ ਦਿਓ।
ਖੱਟਰ ਸਾਹਿਬ ਹੋਸ਼ ਮੇ ਆਓ,
ਹੋਸ਼ ਮੇ ਆਓ, ਹੋਸ਼ ਮੇ ਆਓ।
ਇਹ ਵਿਜ ਸਾਹਿਬ ਹੋਸ਼ ਮੇ ਆਓ,
ਹੋਸ਼ ਮੇ ਆਓ, ਹੋਸ਼ ਮੇ ਆਓ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਅਥਰੂ ਗੈਸ ਦੇ ਗੋਲੇ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਗੋਲੀਆਂ ਚਲਾਉਣਾ ਕਿਸਾਨ ਤੇ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਕਿਸਾਨ ਨੂੰ ਕੁੱਟਣਾ ਮਾਰਨਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਧੱਕੇਸ਼ਾਹੀ ਬੰਦ ਕਰੋ।
यार, मुंह आ रहा है यार, क्या कर रहा है यार?
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
बनी भाई, फेस आ रहा, फेस पीछे।
ਕਿਸਾਨ ਏਕਤਾ ਜਿੰਦਾਬਾਦ,
ਸੈਂਟਰ ਸਰਕਾਰ ਵਿਚਾਰੇ ਔਰ ਜਾਣੇ, ਔਰ ਜੋ ਵਾਅਦੇ ਉਹਨਾਂ ਨਾਲ ਕੀਤੇ ਸਨ ਜਦੋਂ ਧਰਨਾ ਚੱਕਿਆ ਗਿਆ ਸੀ, ਉਹਨਾਂ ਤੇ ਪੂਰਾ ਕਰਨ।
नहीं, वहीं रखना है ना।
ਅੱਜ ਕਿਸਾਨਾਂ ਨਾਲ ਜਿਸ ਪ੍ਰਕਾਰ ਦਾ ਵਤੀਰਾ ਹੋ ਰਿਹਾ ਹੈ, ਇਹ ਲੱਗਦਾ ਕਿ ਅੱਤਵਾਦੀਆਂ ਨਾਲ ਵੀ ਨਹੀਂ ਮੈਨੂੰ ਲੱਗਦਾ ਇਹੋ ਜਿਹਾ ਵਤੀਰਾ ਹੁੰਦਾ ਜਿਸ ਪ੍ਰਕਾਰ ਦਾ ਕਿਸਾਨਾਂ ਨਾਲ ਹੋ ਰਿਹਾ ਹੈ।
यार तू तो उधर ही जाओ जा रहा है यार, उसका मुंह आ रहा है।
ਲੱਤਾਂ ਤੋੜ ਦਿੱਤੀਆਂ ਗਈਆਂ, ਬਾਹਾਂ ਤੋੜ ਦਿੱਤੀਆਂ ਗਈਆਂ, ਸਿਰ ਪਾੜ ਤੇ ਕਈਆਂ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ ਗੋਲੀਆਂ ਚਲਾ ਚਲਾ ਕੇ। ਇਹ ਕਿਸਾਨ ਹੈ, ਦੇਸ਼ ਦਾ ਅੰਨਦਾਤਾ ਹੈ, ਉਹ ਦਿੱਲੀ ਜਾਣਾ ਚਾਹੁੰਦਾ। ਤੁਸੀਂ ਦੇਖੋ ਕਿੱਡਾ ਵੱਡਾ ਅਨਿਆਂ ਹੈ। ਫਰਾਂਸ ਦੇ ਵਿੱਚ ਅੰਦੋਲਨ ਹੁੰਦਾ ਤਾਂ ਲੋਕ ਕਹਿੰਦੇ ਕੋਈ ਕਿਸਾਨਾਂ ਨੂੰ ਆਉਣ ਦਿਓ, ਪੈਰਿਸ 'ਚ ਹੁੰਦਾ ਤਾਂ ਕਿਸਾਨ ਜਾ ਸਕਦੇ, ਅਮਰੀਕਾ 'ਚ ਕਿਸਾਨ ਅੰਦੋਲਨ ਕਰ ਸਕਦੇ ਹੈ, ਲੇਕਿਨ ਹਿੰਦੁਸਤਾਨ ਦੀ ਸਰਜ਼ਮੀਨ ਤੇ ਅਗਰ ਪੰਜਾਬ ਦਾ ਕਿਸਾਨ ਜਾ ਕੇ ਅੰਦੋਲਨ ਕਰਨਾ ਚਾਹੁੰਦਾ, ਵੇਖੋ ਹੁਣ ਬਾਰਡਰ ਤੇ ਅੰਦੋਲਨ ਕਰ ਰਹੇ ਹੈ, ਤੇ ਜੇ ਦਿੱਲੀ ਬਾਰਡਰ ਤੇ ਹੋ ਜਾਏਗਾ ਫਿਰ ਕੀ ਹੋ ਜਾਏਗਾ? ਇੰਨੀ ਜਿੱਦ ਵੀ ਕੀ ਆਖ ਕਿ ਤੁਸੀਂ ਪਾਕਿਸਤਾਨ ਤੋਂ ਵੀ ਗਹਿਰਾ ਜਿਹੜਾ ਤਰੀਕੇ ਨਾਲ ਉੱਥੇ ਬਾਰਡਰ ਸਥਾਪਿਤ ਕਰਤਾ, ਬਣਾਤਾ, ਫਿਰ ਗੋਲੀਆਂ ਚਲਾਈਆਂ ਜਾ ਰਹੀਆਂ, ਫਿਰ ਸਾਡੇ ਨਾਲ ਧੱਕਾ। ਹਜੇ ਤਾਂ ਆਪਦੀ ਅਸੀਂ ਸਰਜ਼ਮੀਨ ਤੇ ਆ, ਅਸੀਂ ਪੰਜਾਬ ਦੀ ਸਰਜ਼ਮੀਨ ਤੇ ਆ, ਉਹ ਸਾਡੀ ਧਰਤੀ ਹੈ। ਉੱਥੇ ਡਰੋਨਾਂ ਦੇ ਰਾਹੀਂ ਜਿਸ ਪ੍ਰਕਾਰ ਉਹਨਾਂ ਨੇ ਕਿਸਾਨਾਂ ਨਾਲ ਧੱਕਾ ਤੇ ਜ਼ਿਆਦਤੀ ਕੀਤੀ ਹੈ, ਅਸੀਂ ਕਹਿੰਦੇ ਹਾਂ ਕਾਰਵਾਈ ਹੋਣੀ ਚਾਹੀਦੀ ਹੈ।
देखिए, हम प्रोटेस्ट में इसलिए आए हैं कि ये सेकंड time
ਇਸੇ ਕਰਕੇ ਕੱਲ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਇਹਨਾਂ ਦੇ ਐਫ I R lodge ਕਰੋ।
ਤੁਸੀਂ ਚੀਫ ਸੈਕਟਰੀ ਨੂੰ ਚਿੱਠੀ ਦੇ ਕੇ ਆਏ ਤੇ
बीजेपी की सरकार हमारे पंजाब में
बनी भाई
ਨਾਲ ਹੀ ਮਨੋਹਰ ਲਾਲ ਖੱਟਰ ਬਿਆਨ ਦਿੰਦੇ ਨੇ, ਕਹਿੰਦੇ ਕਿ
पंजाब के किसानों से दुश्मनी
फेस
ਤੁਸੀਂ
निकालने के लिए, आज फिर
बस
ਟਰੈਕਟਰਾਂ 'ਚ ਇੰਨਾ ਇੰਨਾ ਰਾਸ਼ਨ ਭਰ ਕੇ ਜਾਓਗੇ, ਜਾਣਾ ਤਾਂ ਤੁਸੀਂ ਬੱਸਾਂ ਤੇ ਜਾਓ।
उनको वही बातें जो पहले तय कर चुकी थी, उनके ऊपर इन्होंने कोई काम नहीं किया, मुकर गई है, उनके ऊपर बदल गई है और इसे किसानों के साथ निर्दयियों की तरह जो सलूक कर रहे हैं।
ਨਹੀਂ, ਕਿਸੇ ਤੇ ਵੀ ਜਾਈਏ, ਕੋਈ ਕਿਸੇ ਨੂੰ ਪੁੱਛ ਕੇ ਲਾਇਸੈਂਸ ਦੀ ਲੋੜ ਹੈ? ਦੇਸ਼ ਦਾ ਕੋਈ ਕਨਸਟੀਟਿਊਸ਼ਨ 'ਚ ਲਿਖਿਆ ਪਿਆ ਵੀ ਟਰੈਕਟਰ ਤੇ ਕਿਸਾਨ ਆਪਦਾ ਰਾਸ਼ਨ ਲੈ ਕੇ ਦਿੱਲੀ ਦੇ ਬਾਰਡਰ ਤੇ ਨਹੀਂ ਜਾ ਸਕਦਾ?
डेमोक्रेटिक हक है
फेस आ रहा है,
ਇਹ ਹਰ ਵਿਅਕਤੀ ਦਾ ਹੱਕ ਹੈ, ਉਹ ਜਿਸ ਤਰੀਕੇ ਨਾਲ ਮਰਜ਼ੀ ਜਾਵੇ, ਉਹ ਤੁਰ ਕੇ ਜਾਵੇ, ਟਰੈਕਟਰ ਤੇ ਜਾਵੇ, ਰੇਲ ਗੱਡੀ ਤੇ ਜਾਵੇ, ਰਾਸ਼ਨ ਲੈ ਕੇ ਜਾਵੇ।
ये। हमने कहा था कि जो आप माननीय थे, हम उसी के लिए बैठे हैं, प्रोटेस्ट में बैठे, दिल्ली में जाकर बैठते हैं, लेकिन ये जैसी तैसी इस तरीके के बैरिकेड लगाए, इस तरीके का अथरू गैस हो या कुछ हो या किस तरह ऐसा कुछ यूज किया जा रहा है जिससे हमारे सैकड़ों नौजवान जो अभी हैं वो अस्पतालों में पड़े हैं।
ਕੀ ਮੰਗਣ ਚੱਲਿਆ? ਆਪਦੇ ਹੱਕਾਂ ਦੀ ਲੜਾਈ ਲੜਨ ਚੱਲਿਆ। ਇੱਕ ਪਾਸੇ ਕਾਰਪੋਰੇਟ ਘਰਾਣੇ ਜਿਨ੍ਹਾਂ ਦਾ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਲੱਖ ਕਰੋੜ ਰੁਪਇਆ ਮਾਫ ਕਰ ਦਿੰਦੀ ਹੈ ਸਰਕਾਰ, ਇੱਕ ਧਰਨਾ ਵੀ ਨਹੀਂ ਲਾਉਣਾ ਪੈਂਦਾ। ਇਹ ਇਹਨਾਂ ਨੇ ਸੱਤ ਸੌ ਕਿਸਾਨ ਸ਼ਹੀਦ ਕਰਾਏ, ਫੇਰ ਕਿਤੇ ਜਾ ਕੇ ਕਾਲੇ ਕਾਨੂੰਨ ਸਸਪੈਂਡ ਹੋਏ ਹੈ।
सो मैं समझती हूँ कि ये तानाशाही राज दिखा रहे हैं और इनको तो मालूम नहीं कि क्या क्या किसानों के साथ दुश्मनी क्या है।
ਉਹ ਪੱਕਾ ਨੋਟੀਫਿਕੇਸ਼ਨ ਮੰਗਦੇ ਹੈ, ਲੀਗਲ ਗਰੰਟੀ ਮੰਗਦੇ ਹੈ। ਅੱਜ ਕਿਸਾਨਾਂ ਦਾ ਬੰਦ ਹੈ।
मैं आपको एक याद कराती हूँ बात कि जिस वक्त मोदी पहली बार इलेक्शन लड़े थे, पंजाब में आए थे, उस वक्त अकाली दल इनकी सपोर्ट कर रहा था, इकट्ठे थे।
ਅਸੀਂ ਕਾਂਗਰਸੀ ਹੋ ਕੇ ਨਹੀਂ ਇੱਥੇ ਆਏ, ਅਸੀਂ ਪੰਜਾਬੀ ਹੋਣ ਦੇ ਨਾਤੇ ਅੱਜ ਕਾਂਗਰਸ ਜਿਹੜਾ ਕਿਸਾਨਾਂ ਨੇ ਭਾਰਤ ਬੰਦ ਦਾ ਸੱਦਾ ਦਿੱਤਾ ਹੈ, ਪੂਰੇ ਪੰਜਾਬ ਭਰ ਦੇ ਵਿੱਚ ਕਾਂਗਰਸ ਪਾਰਟੀ ਕਿਸਾਨ ਜਥੇਬੰਦੀਆਂ ਦਾ ਸਮਰਥਨ ਕਰਦੇ ਹੋਏ ਆਪਦੇ ਆਪਦੇ ਤਰੀਕੇ ਦੇ ਨਾਲ, ਨਾ ਕਿਤੇ ਉਹਨਾਂ ਦੇ ਧਰਨਿਆਂ 'ਚ ਜਾਂਦੇ ਹੋਏ, ਆਪਦੇ ਆਪਦੇ ਤਰੀਕੇ ਨਾਲ ਕਿਸਾਨਾਂ ਦਾ ਸਮਰਥਨ ਕਰਨ ਵਾਸਤੇ ਅੱਜ
उस वक्त भी एक मुद्दा था पंजाब के किसानों का कि जिन्होंने गुजरात में कानूनी तौर पे जायज जमीनें खरीदी रजिस्ट्रियां कराई हैं, आप उनका निकाला उधर से क्यों कर रहे हो? उस वक्त गुजरात से निकाला कानून से शुरू होकर आज तक मोदी सरकार का वही
बनी भाई
ਇੱਥੇ ਜ਼ਿਲ੍ਹੇ ਸਤਰ
है, उन्होंने वापस
फेस
ਤੇ ਵੀ ਇਸੇ ਪ੍ਰਕਾਰ ਦੇ ਧਰਨੇ ਹੈ।
नहीं किया।
बस।
हाई कोर्ट में जीत गए किसान कि मतलब कानूनी तौर पे हक पे बैठे हैं, रजिस्ट्रियां कराई हैं, इधर रहते हैं।
ਔਰ ਅੱਜ ਅਸੀਂ ਇੱਥੇ ਵੀ ਆਏ ਹਾਂ ਕਿਉਂਕਿ ਬੀਜੇਪੀ ਦੇ ਵੱਲੋਂ ਜ਼ਿਆਦਤੀ ਹੋ ਰਹੀ ਹੈ ਕਿਸਾਨਾਂ ਦੇ ਨਾਲ। ਇਹ ਸਾਰੇ ਪੰਜਾਬੀ ਹੋਣ ਦੇ ਨਾਤੇ ਆਏ, ਇਹ ਕਾਂਗਰਸੀ ਹੋਣ ਦੇ ਨਾਤੇ ਨਹੀਂ, ਸਭ ਕਿਸਾਨ ਹੈ।
तो उन्होंने उस वक्त फिर जब हाई कोर्ट में किसानों के हक में नहीं हुआ, बीजेपी की सरकार ने सुप्रीम कोर्ट में केस नहीं किया।
ਅੱਧੇ ਤੋਂ ਵੱਧ ਇੱਥੇ ਜਿਹੜੇ ਬੈਠੇ ਕਿਸਾਨ। ਸੋ ਅਸੀਂ ਲੜਾਈ ਲੜਨ ਆਏ ਹਾਂ ਕਿਸਾਨ ਦੀ।
सो उस वक्त से लेकर आज तक मालूम नहीं कि पंजाब का वो किसान जो देश का अनाज से पेट भरता है, उसके खिलाफ इतना निर्दयियों वाला सलूक क्यों किया है?
ਜਿੱਥੇ ਜਿੱਥੇ ਅਨਿਆਏ ਹੋਏਗਾ, ਉੱਥੇ ਉੱਥੇ ਅਸੀਂ ਲੋਕ ਅੱਗੇ ਹੋ ਕੇ ਪੰਜਾਬ ਦੇ ਲੋਕਾਂ ਦੀ ਔਰ ਪੰਜਾਬ ਦੇ ਕਿਸਾਨਾਂ ਦੀ ਲੜਾਈ ਲੜਾਂਗੇ।
जो लखीमपुर में हुआ था, सामने उन्होंने गाड़ियां चढ़ाई।
ਕੰਬੋਜ ਸਾਹਿਬ, ਤੁਹਾਡਾ ਤਾਂ ਖੇਤਰ ਪੈਂਦਾ ਜੇ ਰਾਜਪੁਰੇ ਤੋਂ ਤਾਂ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਤੁਸੀਂ ਵੀ ਉੱਥੇ ਗਏ ਹੋਵੋਗੇ, ਜਾਇਜ਼ਾ ਲਿੱਤਾ ਹੋਊਗਾ, ਹਸਪਤਾਲ 'ਚ ਲੋਕ ਪਹੁੰਚੇ ਨੇਗੇ, ਕਿੰਨੀ ਕੁ ਜ਼ਿਆਦਾ ਜੇ ਦੇਖਿਆ ਜਾਵੇ, ਚਲੋ ਕਹਿਣ ਦੀ ਤਾਂ ਲੋੜ ਨਹੀਂ ਹੈ, ਪਰ ਕਿੰਨੀ ਕੁ ਜ਼ਿਆਦਾ ਹਾਲਾਤ ਖਰਾਬ ਨੇ?
अभी जिस तरीके से ये हरियाणा में कर रहे हैं, ये तानाशाही का राज जो है, इन्होंने देखा नहीं जलियांवाले बाग की गोलियां भी हमें रोक नहीं सकी थी, अब ये वही करना चाहते हैं। ये काले अंग्रेजों का राज है। अब जो मोदी सरकार का है, काले अंग्रेजों का राज है, जो हमारे लोगों के साथ, जवान के साथ भी, किसान के साथ भी जो निर्दयियों वाला बर्ताव करती है। तो हम समझते हैं।
ਤੇ ਵੀ ਪਿੱਛੇ ਵੀ ਜਿਹੜੀਆਂ ਵੱਜੀਆਂ ਤੇ ਰਾਤ ਫੇਰ ਸਿੱਧੀ ਫਾਇਰਿੰਗ ਜਿਹੜੀ ਹੋਈ ਹੈਗੀ ਆ ਤੇ ਕਿਸਾਨਾਂ ਨੂੰ ਆਪਣੀ ਧਰਤੀ ਦੇ ਉੱਤੇ, ਪੰਜਾਬ ਦੀ ਸਰਜ਼ਮੀਨ ਦੇ ਉੱਤੇ ਜਿਹੜਾ ਹੈਗਾ, ਹਰਿਆਣੇ ਦੇ ਜਿਹੜੀ ਬੀਜੇਪੀ ਦੀ ਜਿਹੜੀ ਸਰਕਾਰ ਆ, ਖੱਟਰ ਦੀ ਸਰਕਾਰ, ਉਹ ਆ ਕੇ ਪੰਜਾਬ ਦੇ ਵਿੱਚ ਉਹਨਾਂ ਨੂੰ ਮਾਰਨ ਤੇ ਲੱਗੀ ਹੈਗੀ ਆ। ਇਹ ਤਾਂ ਅੱਜ ਤਾਂ ਇਹ ਮਹਿਸੂਸ ਹੋ ਰਿਹਾ ਕਿ ਅਸੀਂ ਸ਼ਾਇਦ ਆਪਣੇ ਦੇਸ਼ 'ਚ ਹੀ ਬਗਾਨੇ ਜੇ ਬਣ ਕੇ ਰਹਿ ਗਏ ਹੈਗੇ ਆ, ਕਿ ਆਪਣੇ ਹੱਕ ਨਹੀਂ ਅਸੀਂ ਮੰਗ ਸਕਦੇ। ਤਾਂ ਜੇ ਉਹ ਆਪਣੇ ਹੱਕ ਮੰਗਦੇ ਤਾਂ ਉਹਨਾਂ ਨੂੰ ਗੋਲੀਆਂ ਮਾਰ ਮਾਰ ਕੇ ਜਿਹੜਾ ਮਾਰਿਆ ਜਾ ਰਿਹਾ। ਅਸੀਂ ਆਪ ਖੁਦ ਗਏ ਪ੍ਰਧਾਨ ਜੀ, ਰਾਤ ਨੂੰ ਗਿਆਰਾਂ ਬਾਰਾਂ ਵਜੇ ਅਸੀਂ ਇਕੱਠੇ ਉੱਥੇ ਹਸਪੀਟਲ 'ਚ ਗਏ ਆ। ਕੱਲ ਵੀ ਮੈਂ ਇੱਕ ਫਾਰਮਰ ਦਾ ਪ੍ਰਾਈਵੇਟ ਹਸਪੀਟਲ ਦੇ ਅੰਦਰ ਮਤਲਬ ਕਿ ਉਹਦਾ ਫ੍ਰੈਕਚਰ ਆ ਗਏ ਸੀਗੇ, ਉਹ ਅਸੀਂ ਜਿਹੜੇ ਹੈਗੇ ਆ ਉਹਦਾ ਸਾਰਾ ਪ੍ਰਬੰਧ ਆ ਜਿਹੜੇ ਅਸੀਂ ਕਰਾ ਕੇ ਦਿੱਤੇ ਆ।
ਅੱਗੇ ਆ ਜਾਓ ਰੂਬੀ ਜੀ, ਅੱਗੇ ਆ ਜਾਓ।
ਸਾਡੀਆਂ ਪੂਰੀਆਂ ਟੀਮਸ ਉੱਥੇ ਲੱਗੀਆਂ ਹੋਈਆਂ ਨੇ, ਜੋ ਜੋ ਵੀ ਮਤਲਬ ਕਹਿਣ ਦਾ ਵੀ ਹੈਗਾ ਉੱਥੇ ਸਾਰੀ ਗੱਲ ਅਸੀਂ ਪ੍ਰੋਵਾਈਡ ਕਰਾ ਰਹੇ ਆ। ਪਰ ਐਸਾ ਕੁਝ ਕਦੇ ਦੇਖਣ ਨੂੰ ਨਹੀਂ ਮਿਲਿਆ। ਸਾਡੀ ਵੀ ਪੋਲੀਟੀਕਲ ਲਾਈਫ, ਅਸੀਂ ਸਟੂਡੈਂਟ ਪੋਲਿਟਿਕਸ ਦੇ ਵਿੱਚੋਂ ਆਏ ਆ। I never seen such type of ਮਤਲਬ ਕਿ ਐਕਸ਼ਨ, ਮਤਲਬ ਕਿ ਜਿਹੜਾ ਤੁਸੀਂ ਆਪਣੇ ਹੀ ਲੋਕਾਂ ਦੇ ਉੱਤੇ ਜਿਹੜਾ ਹੈਗਾ ਤੁਸੀਂ ਇਸ ਤਰੀਕੇ ਦੇ ਨਾਲ ਵਾਰ ਕਰੋ।
ਬਿਲਕੁਲ, ਤੁਸੀਂ ਦੇਖੋ ਕਿ ਜਿਹੜਾ ਅੱਜ ਪ੍ਰੋਟੈਸਟ ਜਿਸ ਤਰ੍ਹਾਂ ਦੇ ਨਾਲ ਹੈ, ਤਾਂ ਉਹਦੇ ਨਾਲ ਨਾਲ ਕਿਹਾ ਜਾ ਸਕਦਾ ਕਿ ਜਿਹੜੀ ਤਸਵੀਰ ਇੱਕ ਨਜ਼ਰ ਪੈਂਦੀ ਹੈ ਕਿ ਕਿਵੇਂ ਕਿਵੇਂ ਦੇ ਨਾਲ ਜਿਹੜਾ
ਅੰਨਦਾਤਾ ਉੱਪਰ ਬੰਦ ਕਰੋ, ਅੰਨਦਾਤਾ ਉੱਪਰ ਜ਼ੁਲਮ ਬੰਦ ਕਰੋ। ਭਾਜਪਾ ਸਰਕਾਰ ਮੁਰਦਾਬਾਦ, ਭਾਜਪਾ ਸਰਕਾਰ ਮੁਰਦਾਬਾਦ, ਕਿਸਾਨ ਏਕਤਾ, ਮਜ਼ਦੂਰ ਏਕਤਾ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਅੰਨਦਾਤਾ ਤੇ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਤੇ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨ ਨੂੰ ਦਿੱਲੀ ਬਾਰਡਰ ਤੇ ਜਾਣ ਦਿਓ, ਜਾਣ ਦਿਓ, ਜਾਣ ਦਿਓ। ਕਿਸਾਨ ਨੂੰ ਦਿੱਲੀ ਬਾਰਡਰ ਤੇ ਜਾਣ ਦਿਓ, ਜਾਣ ਦਿਓ, ਜਾਣ ਦਿਓ। ਖੱਟਰ ਸਾਹਿਬ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ। ਅਨਿਲ ਵਿਜ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ। ਅਨਿਲ ਵਿਜ ਸਾਹਿਬ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ। ਬੀਜੇਪੀ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ। ਮੋਦੀ ਸਾਹਿਬ ਦੇ ਇਸ਼ਾਰਿਆਂ ਤੇ ਕੰਮ ਨਾ ਕਰੋ, ਨਾ ਕਰੋ, ਨਾ ਕਰੋ। ਮੋਦੀ ਸਾਹਿਬ ਦੇ ਇਸ਼ਾਰਿਆਂ ਤੇ ਕੰਮ ਨਾ ਕਰੋ, ਨਾ ਕਰੋ, ਨਾ ਕਰੋ। भाई हरियाणा बीजेपी तो धक्का कर रही है, हम पंजाब की सरजमी पे हैं। हरियाणा का क्या हक बनता है कि हमारे किसानों के ऊपर गोली चलाए, किसानों के ऊपर अथरू गैस के गोले चलाए? ड्रोन के राहें, ड्रोन के जरिए हमारी सरजमीन पर हरियाणा का ड्रोन आके, ये नलायकी है पंजाब की। और पंजाब के अन्नदाता के ऊपर वो अथरू गैस के गोले छोड़े जाएं और अथरू गैस के गोलों की आड़ में गोलियां चलाई जाएं। वहां पर आपको शेल मिले हैं हमारे को थोड़े छोटे। तो जिस प्रकार से धक्का, अन्याय और बॉर्डर बना दिया है वो हरियाणा ने बनाया है। अनिल विज साहब ने कहा है कि पंजाब के किसी व्यक्ति को, किसान को दिल्ली नहीं जाने दूंगा। ये भीड़ तंत्र है, ये भीड़ तंत्र नहीं है, ये किसान का अन्नदाता है। और अन्नदाता ने आज संदेश दिया है कि भारत बंद का, तो भारत बंद के अन्नदाता के संदेश पर हम लोग यहां पर अपने अपने तौर तरीके से पंजाबी होने के नाते किसानों का समर्थन करने के लिए यहां पर बीजेपी के दफ्तर के बाहर पहुंचे हैं हरियाणा के, क्योंकि हरियाणा रोक रहा है। मोदी जी के इशारे पर खट्टर और विज साहब ने पाकिस्तान से भी गहरा बॉर्डर बना दिया है एक हाईवे को। तो इसलिए आज बीजेपी हरियाणा के कार्यालय के बाद हम सब लोग आए।
ਬੀਜੇਪੀ ਦੇ ਦਫ਼ਤਰ ਦੇ ਬਾਹਰ ਇਸ ਕਰਕੇ ਪ੍ਰੋਟੈਸਟ ਕਰ ਰਹੇ ਆ, ਸੱਤ ਸੌ ਕਿਸਾਨ ਪਿਛਲੀ ਵਾਰੀ ਕਿਸਾਨ ਅੰਦੋਲਨ 'ਚ ਮਰ ਗਏ, ਇਹਨਾਂ ਦੇ ਕੰਨਾਂ 'ਚ ਜੂੰ ਨਹੀਂ ਰੇਂਗੀ। ਔਰ ਤੁਹਾਨੂੰ ਪਤਾ ਕਿ ਸਾਰੀ ਪਾਰਟੀਆਂ ਨੇ ਐਜੀਟੇਸ਼ਨ ਉਸ ਟਾਈਮ ਜਿਹੜੇ ਵਿਰੋਧੀ ਧਿਰ ਸੀਗੇ ਔਰ ਕਿਸਾਨ ਆਗੂ ਸੀਗੇ, ਔਰ ਤਿੰਨ ਕਾਲੇ ਕਾਨੂੰਨ ਇਹਨਾਂ ਨੂੰ ਵਾਪਸ ਲੈਣੇ ਪਏ। ਹੁਣ ਫੇਰ ਤੋਂ ਇਹਨਾਂ ਨੇ ਕਿਹਾ, ਕੀ ਕਿਹਾ ਸੀਗਾ, ਕੀ ਪ੍ਰੋਮਿਸ ਕੀਤਾ ਸੀ ਮੋਦੀ ਸਰਕਾਰ ਨੇ ਕਿ ਕਿਸਾਨਾਂ ਦੀ ਆਯ ਨੂੰ ਦੁੱਗਣਾ ਕੀਤਾ ਜਾਏਗਾ, ਸਵਾਮੀਨਾਥਨ ਕਮੇਟੀ ਦੀ ਰਿਪੋਰਟ ਨੂੰ ਲਾਗੀ ਲਾਗੂ ਕੀਤਾ ਜਾਏਗਾ। ਪਰ ਹੁਣ ਕਿੰਨਾ ਪੂਰਾ ਇਲੈਕਸ਼ਨ ਆ ਗਿਆ, ਦੋ ਵਾਰੀ ਦੀ ਟਰਮ ਹੋ ਗਈ, ਦਸ ਸਾਲ ਹੋ ਗਏ, ਹਜੇ ਤੱਕ ਕਿਸਾਨਾਂ ਦੀ ਆਏ ਦੁੱਗਣੀ ਨਹੀਂ ਕਰ ਸਕੇ, ਫਿਰ ਕਦ ਕਰਨਗੇ? ਹੁਣ ਪ੍ਰਧਾਨ ਮੰਤਰੀ ਤੋਂ ਉੱਪਰ ਕੋਈ ਅਹੁਦਾ ਤਾਂ ਹੈ ਨਹੀਂ ਜੋ ਇਹਨਾਂ ਨੂੰ ਦੇ ਦਈਏ। ਇਸ ਕਰਕੇ ਸਾਰੇ ਕਿਸਾਨ ਆਗੂ ਜਿਹੜੇ ਆ ਦਿੱਲੀ ਵੱਲ ਜਾ ਰਹੇ ਆ, ਪੀਸਫੁਲ ਵੇ ਨਾਲ ਜਾ ਰਹੇ ਆ। ਉਹਨਾਂ ਦੇ ਰਸਤੇ 'ਚ ਕਿੱਲਾਂ ਗੱਡੀਆਂ ਗਈਆਂ, ਉਹਨਾਂ ਤੇ ਅਥਰੂ ਗੈਸ ਦੇ ਗੋਲੇ ਬਰਸਾਏ ਗਏ, ਉਹਨਾਂ ਤੇ ਲਾਠੀ ਚਾਰਜ ਕੀਤਾ ਗਿਆ ਔਰ ਬੜੀ ਬਰਬਰਤਾ ਦੇ ਨਾਲ ਮੋਦੀ ਸਰਕਾਰ ਪੇਸ਼ ਆ ਰਹੀ ਹੈ। ਇਸ ਤਰੀਕੇ ਨਾਲ ਤਾਂ ਉਹਨਾਂ ਦਾ ਜਿਹੜਾ ਕਿਸਾਨ ਵਿਰੋਧੀ ਚਿਹਰਾ ਉਹ ਸਰੇਆਮ ਸਾਹਮਣੇ ਆ ਰਿਹਾ। ਇਸ ਕਰਕੇ ਅੱਜ ਪੰਜਾਬ ਕਾਂਗਰਸ ਦੇ ਔਰ ਚੰਡੀਗੜ੍ਹ ਕਾਂਗਰਸ ਦੇ ਸਾਡੇ ਸਾਥੀ ਇੱਥੇ ਹਰਿਆਣਾ ਬੀਜੇਪੀ ਦੇ ਦਫ਼ਤਰ ਦੇ ਬਾਹਰ ਬੈਠੇ ਆ ਤਾਂ ਕਿ ਇਹਨਾਂ ਦੀ ਅੱਖਾਂ ਖੁੱਲ ਸਕਣ, ਲੋਕਾਂ ਨੂੰ ਇਹਨਾਂ ਦਾ ਅਸਲੀ ਚਿਹਰਾ ਨਜ਼ਰ ਆ ਸਕੇ, ਲੋਕਾਂ ਨੂੰ ਪਤਾ ਚੱਲ ਸਕੇ ਵੀ ਇਹ ਕੀ ਸਿਆਸਤ ਕਰ ਰਹੇ ਨੇ। ਇਹ ਕਹਿੰਦੇ ਨਾ ਹਾਥੀ ਦੇ दांत ਖਾਣੇ ਕੇ ਔਰ ਦਿਖਾਣੇ ਕੇ ਔਰ, ਇਹ ਉਹੀ ਹੈ। ਦਿਖਾਣ ਨੂੰ ਤਾਂ ਕਹਿੰਦੇ ਕਿ ਜੀ ਮੋਦੀ ਸਰਕਾਰ ਮੋਦੀ ਸਰਕਾਰ ਕਹਿੰਦੀ ਕਿ ਅਸੀਂ ਕਿਸਾਨਾਂ ਨਾਲ ਖੜੇ ਹਾਂ, ਪਰ ਜਦ ਅਸਲੀਅਤ ਆਂਦੀ ਹੈ ਤੇ ਜਿੰਨਾ ਕਿਸਾਨਾਂ ਤੇ ਤਸ਼ੱਦਦ ਇਹ ਕਰਦੇ ਆ ਸ਼ਾਇਦ ਕੋਈ ਨਹੀਂ ਕਰਦਾ।
ਬੀਜੇਪੀ ਹਾਏ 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 ਹਾਏ, ਬੀਜੇਪੀ ਹਾਏ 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 ਹਾਏ, ਬੀਜੇਪੀ ਹਾਏ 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 ਹਾਏ।
ਕਿਸਾਨ ਵਿਰੋਧੀ ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 ਕਿਸਾਨ ਵਿਰੋਧੀ ਨਰਿੰਦਰ ਮੋਦੀ ਹਾਏ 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 ਹਾਏ। ਕਿਸਾਨ ਵਿਰੋਧੀ ਨਰਿੰਦਰ ਮੋਦੀ ਹਾਏ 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 ਹਾਏ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ, ਖੱਟਰ ਸਰਕਾਰ ਹਾਏ ਹਾਏ, ਨਰਿੰਦਰ ਮੋਦੀ ਹਾਏ ਹਾਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਧੱਕੇਸ਼ਾਹੀ ਨਹੀਂ ਚੱਲੇਗੀ, चलेगी, नहीं चलेगी,
धक्केशाही नहीं चलेगी,
नहीं चलेगी, नहीं। इतना जबर तो कभी हमने देखा ही नहीं आज तक। और जे उन बातों को
ਅੰਨਦਾਤਾ ਨਾਲ ਜ਼ੁਲਮ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਬੰਦ
ਕਰੋ, ਬੰਦ ਕਰੋ।
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਕਿਸਾਨਾਂ ਦਾ ਅੱਤਿਆਚਾਰ ਐਮਐਸਪੀ ਮੁਰਦਾਬਾਦ, ਮੁਰਦਾਬਾਦ।
सर, मैं भी जा रहा हूँ।
ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਅੰਨਦਾਤਾ ਤੇ ਜ਼ੁਲਮ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਧੱਕੇਸ਼ਾਹੀ ਬੰਦ ਕਰੋ।
ਚਲੋ ਅੱਗੇ ਚਲੋ, ਅੱਗੇ ਚਲੋ।
ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ,
ਅੱਗੇ ਅੱਗੇ ਅੱਗੇ।
ਧੱਕੇਸ਼ਾਹੀ ਬੰਦ ਕਰੋ।
ਵਿਕਾਸ, ਈਸ਼ਰ, ਈਸ਼ਰ, ਈਸ਼ਰ।
ਕਿਸਾਨ ਮਜ਼ਦੂਰ
ਲਾਈਵ ਹੈ, ਲਾਈਵ ਹੈ।
ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਰਾਜਾ ਜੀ, ਰਾਜਾ ਜੀ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਚੱਲ ਰਾਜ, ਰਸਤਾ ਕਿਉਂ ਰੋਕ ਰਹੇ ਹੋ?
ਅੱਗੇ ਅੱਗੇ ਬੰਦੇ
ਯਾਰ ਬਾਈ।
ਅੱਗੇ ਆ ਜਾਓ ਬਾਈ, ਅੱਗੇ ਆ ਜਾਓ ਕੇਸਰੀ।
ਇੱਧਰ ਆ।
ਅੱਗੇ ਆ ਜਾਓ, ਅੱਗੇ ਆ ਜਾਓ।
ਹਾਏ
ਹਾਏ ਹਾਏ ਹਾਏ ਹਾਏ ਹਾਏ ਹਾਏ ਹਾਏ ਹਾਏ ਹਾਏ ਹਾਏ ਹਾਏ ਹਾਏ
ਹਾਏ ਹਾਏ
ਹਾਏ ਹਾਏ ਹਾਏ ਹਾਏ।
ਕਿਸਾਨ ਮਜ਼ਦੂਰ ਏਕਤਾ।
ਲੈ ਛੋਟੇ।
ਨਾਰੇ ਨਾਰੇ। ਹਰਿਆਣਾ ਸਰਕਾਰ ਮੁਰਦਾਬਾਦ, ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੱਟਰ ਸਰਕਾਰ ਮੁਰਦਾਬਾਦ,
ਮੋਦੀ ਸਰਕਾਰ ਮੁਰਦਾਬਾਦ।
ਕਿਸਾਨਾਂ ਤੇ ਜ਼ਬਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਤੇ ਜ਼ਬਰ ਬੰਦ ਕਰੋ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਕਿਸਾਨਾਂ ਨਾਲ ਅਨਿਆਏ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਦੇਸ਼ ਦੇ ਅੰਨਦਾਤਾ ਨਾਲ ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਬੀਜੇਪੀ ਹੋਸ਼ ਮੇ ਆਓ,
ਹੋਸ਼ ਮੇ ਆਓ, ਹੋਸ਼ ਮੇ ਆਓ।
ਬੀਜੇਪੀ ਹੋਸ਼ ਮੇ ਆਓ,
ਹੋਸ਼ ਮੇ ਆਓ, ਹੋਸ਼ ਮੇ ਆਓ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਕਿਸਾਨਾਂ ਨਾਲ ਅਨਿਆਏ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਬੀਜੇਪੀ ਹਾਏ ਹਾਏ,
ਹਾਏ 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 ਹਾਏ।
ਬੀਜੇਪੀ ਹਾਏ ਹਾਏ,
ਹਾਏ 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 ਹਾਏ।
ਬੀਜੇਪੀ ਹਾਏ ਹਾਏ,
ਹਾਏ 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 ਹਾਏ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਤਾਨਾਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ। ਤਾਨਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਤਾਨਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਤੇ ਜ਼ਬਰ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹਰਿਆਣਾ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਨਸਾਫ ਜਿੰਦਾਬਾਦ। ਲਾਗੂ ਕਰੋ,
ਧੱਕੇ
ਲਾਗੂ ਕਰੋ, ਲਾਗੂ ਕਰੋ।
ਮੁਰਦਾਬਾਦ, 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 ਧੱਕੇ ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਤੇ ਜ਼ਬਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸੜਕਾਂ ਤੇ ਤਾਰਾਂ ਲਾਉਣੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸੜਕਾਂ ਤੇ ਤਾਰਾਂ ਲਾਉਣੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਾਨਾਸ਼ਾਹੀ ਬੰਦ ਕਰੋ, ਬੰਦ ਕਰੋ।
ਬੰਦ ਕਰੋ,
ਤਾਨਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕੇਂਦਰ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮਰਦਾਬਾਦ, ਮੁਰਦਾਬਾਦ। ਲੋਕ ਵਿਰੋਧੀ ਕੇਂਦਰ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਜ਼ਬਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਤੇ ਜ਼ਬਰ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨ ਵਿਰੋਧੀ ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 ਖੱਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੱਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੱਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੱਟਰ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ। ਕਿਸਾਨ ਵਿਰੋਧੀ ਨਰਿੰਦਰ ਮੋਦੀ ਮੁਰਦਾਬਾਦ, ਕਿਸਾਨ ਵਿਰੋਧੀ ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ ਨਰਿੰਦਰ ਮੋਦੀ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਖੱਟਰ ਸਰਕਾਰ ਹਾਏ ਹਾਏ, ਹਾਏ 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 ਹਾਏ। ਮੋਦੀ ਸਰਕਾਰ ਹਾਏ ਹਾਏ, ਹਾਏ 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 ਹਾਏ। ਮੋਦੀ ਸਰਕਾਰ ਹਾਏ ਹਾਏ, ਹਾਏ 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 ਹਾਏ। ਮੋਦੀ ਸਰਕਾਰ।
ਤਖਤ ਬਦਲ ਦੋ, ਤਾਜ ਬਦਲ ਦੋ, ਬੇਈਮਾਨੋਂ ਦਾ ਰਾਜ ਬਦਲ ਦੋ। ਤਖਤ ਬਦਲ ਦੋ, ਤਾਜ ਬਦਲ ਦੋ,
ਬੇਈਮਾਨੋਂ ਦਾ ਰਾਜ ਬਦਲ ਦੋ।
ਤਖਤ ਬਦਲ ਦੋ, ਰਾਜ ਬਦਲ ਦੋ,
बेईमानों का राज बदल दो।
ਤਖਤ ਬਦਲ ਦੋ, ਤਾਜ ਬਦਲ ਦੋ,
बेईमानों का राज बदल दो।
ਤਖਤ ਬਦਲ ਦੋ, ਤਾਜ ਬਦਲ ਦੋ,
बेईमानों का राज बदल दो।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ,
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਹਾਏ ਹਾਏ,
ਹਾਏ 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 ਹਾਏ।
ਕਿਸਾਨ ਵਿਰੋਧੀ ਬੀਜੇਪੀ ਹਾਏ ਹਾਏ,
ਹਾਏ ਹਾਏ ਹਾਏ।